ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਹ ਪੁਰਾਤਨ ਤੇ ਇਤਿਹਾਸਕ ਨਗਰ ਸ੍ਰੀ ਗੁਰੂ ਨਾਨਕ ਦੇਵ ਦਾ ਪਿਤਾ ਪੁਰਖੀ ਨਗਰ ਹੈ। ਜਨਮ ਸਥਾਨ ਬਾਬਾ ਮਹਿਤਾ ਕਲਿਆਣ ਜੀ ਦਾ। ਇਹ ਸਭ ਤੋਂ ਦੁਨੀਆ ਦੇ ਵਿੱਚ ਪਹਿਲਾ ਤਖਤ ਹੈ।
ਹਾਂਜੀ।
ਸਿੱਖੀ ਦਾ ਧੁਰਾ ਵਾ, ਸੇਵਾ ਦਾ ਕੇਂਦਰ ਹੈ। ਇੱਥੋਂ ਹੀ ਸਿੱਖੀ ਪ੍ਰਫੁੱਲਤ ਹੋਈ। ਸਭ ਤੋਂ ਪਹਿਲਾਂ ਬਾਬਾ ਅਮਰਾ ਮਨ ਜੀ ਇਸ ਕੁਲ ਦੇ ਵਿੱਚ ਪੈਦਾ ਹੋਏ। ਬੇਦੀ ਕੁਲ ਮੈਂ ਭਇਆ ਅਮਰਾ ਮਨ, ਪੁੰਨ ਦਾਨ ਕੀਤਾ ਹੈ ਧਾਮ ਤਨ। ਤਿਨ ਕੇ ਗ੍ਰਹਿ ਨਾਥ ਜੀ ਆਏ। ਉਹਨਾਂ ਦੇ ਘਰ ਵਿੱਚ ਫਿਰ ਨਾਥ ਜੀ ਪੁੱਤਰ ਪੈਦਾ ਹੋਇਆ। ਪਾਂਚ ਪੂਤ ਜਣੇ ਤਿੰਨ ਮਾਏ। ਬਾਬਾ ਨਾਥ ਜੀ ਦੇ ਘਰ ਫਿਰ ਪੰਜ ਪੁੱਤ ਪੈਦਾ ਹੋਏ। ਪਹਿਲਾਂ ਨਾਮ ਦੀ ਕਮਾਈ ਬਾਬਾ ਅਮਰਾਮਨ ਜੀ ਨੇ ਕੀਤੀ, ਫਿਰ ਬਾਬਾ ਨਾਥ ਜੀ ਨੇ ਕੀਤੀ। ਫਿਰ ਉਹਨਾਂ ਦੇ ਘਰ ਪੰਜ ਪੁੱਤ ਪੈਦਾ ਹੋਏ, ਦੋ ਵੱਡੇ ਤੇ ਦੋ ਛੋਟੇ ਛੱਡ ਕੇ। ਵਿਚਕਾਰਲੇ ਦਾ ਨਾਮ ਸੀ ਸ਼ੰਭੂ ਨਾਥ ਜੀ। ਸ਼ੰਭੂ ਨਾਥ ਨੇ ਧਰਮ ਦੀ ਕਿਰਤ ਕੀਤੀ ਤਾਂ ਸ਼ੰਭੂ ਨਾਥ ਦੇ ਘਰ ਵੀ ਬਾਬਾ ਪਰਜਾਪਤ ਜੀ ਪੈਦਾ ਹੋਏ। ਬਾਬਾ ਪਰਜਾਪਤ ਨੇ ਨਾਮ ਦੀ ਕਮਾਈ ਕੀਤੀ। ਉਹਨਾਂ ਦੇ ਘਰ ਬਾਬਾ ਰਾਮ ਨਾਰਾਇਣ ਜੀ ਪੈਦਾ ਹੋਏ, ਜਿਹੜੇ ਗੁਰੂ ਨਾਨਕ ਦੇਵ ਦੇ ਪੜਦਾਦਾ ਜੀ। ਬਾਬਾ ਰਾਮ ਨਾਰਾਇਣ ਨੇ ਸੱਚੀ ਸੁੱਚੀ ਕਮਾਈ ਕੀਤੀ, ਧਰਮ ਦੀ ਕਿਰਤ ਕੀਤੀ। ਉਹਦੇ ਘਰ ਵੀ ਬਾਬਾ ਸ਼ਿਵ ਰਾਮ ਜੀ ਤੇ ਬਾਬਾ ਸਾਨਪਤ ਜੀ ਦੋ ਪੁੱਤਰ ਪੈਦਾ ਹੋਏ। ਬਾਬੇ ਸ਼ਿਵ ਰਾਮ ਦੀ ਕਮਾਈ ਨੂੰ ਭਾਗ ਲੱਗਾ, ਉਹਨੇ ਨਾਮ ਦੀ ਕਮਾਈ ਕੀਤੀ ਇਸੇ ਜਗ੍ਹਾ ਤੇ। ਤੇ ਫਿਰ ਬਾਬਾ ਮਹਿਤਾ ਕਲਿਆਣ ਜੀ ਤੇ ਬਾਬਾ ਲਾਲ ਚੰਦ ਜੀ ਦੋ ਪੁੱਤਰ ਪੈਦਾ ਹੋਏ। ਤਾਂ ਬਾਬਾ ਮਹਿਤਾ ਕਲਿਆਣ ਜੀ ਪਹਿਲੇ ਯੁੱਗਾਂ ਦੀ ਕਮਾਈ ਨੂੰ ਭਾਗ ਲੱਗਾ। ਉਹਦੇ ਘਰ ਦੇ ਵਿੱਚ ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਨਿਰੰਕਾਰ ਦੀ ਜੋਤ ਉਹਦੇ ਘਰ ਵਿੱਚ ਪੈਦਾ ਹੋਈ। ਇੱਥੇ ਹੀ ਬਾਬੇ ਮਹਿਤੇ ਕਲਿਆਣ ਦਾਸ ਦਾ ਜਨਮ ਹੋਇਆ ਤੇ ਇੱਥੋਂ ਹੀ ਬਾਬਾ ਰਾਏ ਬੁਲਾਰ ਦੇ ਪ੍ਰੇਮ ਕਰਕੇ ਰਾਏ ਭੁੰਜ ਤਲਵੰਡੀ ਚਲੇ ਗਏ। ਉੱਥੇ ਗੁਰੂ ਨਾਨਕ ਦੇਵ ਦਾ ਜਨਮ ਹੋਇਆ। ਇਸੇ ਪਿੰਡ ਨੂੰ ਮੁੱਖ ਰੱਖ ਕੇ ਬੀਬੀ ਨਾਨਕੀ ਦਾ ਰਿਸ਼ਤਾ ਸੁਲਤਾਨਪੁਰ ਲੋਧੀ ਕੀਤਾ ਸੀ। ਇਹਦਾ ਇਤਿਹਾਸ ਦੇ ਵਿੱਚ ਪਹਿਲਾ ਨਾਮ ਹੈ ਪੱਠੇ ਵਿੰਡਪੁਰ। ਪੱਠੇ ਵਿੰਡਪੁਰ ਨਾਮ ਕਹੰਤੇ, ਖੱਤਰੀ ਬੇਦੀ ਬ੍ਰਿੰਦ ਬਸੰਤੇ। ਖੱਤਰੀ ਦੇ ਬੇਦੀਆਂ ਦਾ ਬਹੁਤ ਵੱਡਾ ਇਹ ਨਗਰ ਸੀ।
ਜਦੋਂ ਗੁਰੂ ਨਾਨਕ ਦੇਵ ਦੀ ਜਵਾਨ ਅਵਸਥਾ ਹੋਈ ਤਾਂ ਉਹਨਾਂ ਨੇ ਭਾਈ ਬਾਲੇ ਦੇ ਮਰਦਾਨੇ ਸਮੇਤ ਬੀਬੀ ਨਾਨਕੀ ਨੂੰ ਮਿਲਣ ਦੀ ਤਿਆਰੀ ਕੀਤੀ ਸੁਲਤਾਨਪੁਰ ਲੋਧੀ ਨੂੰ। ਤਾਂ ਬਾਬਾ ਮਹਿਤਾ ਕਲਿਆਣ ਦਾਸ ਜੀ ਕਹਿਣ ਲੱਗੇ, ਪੁੱਤਰ ਜੇ ਤੂੰ ਬੀਬੀ ਨਾਨਕੀ ਨੂੰ ਮਿਲਣ ਵਾਸਤੇ ਚੱਲਿਆ ਨਾ, ਸੁਲਤਾਨਪੁਰ ਲੋਧੀ ਤੋਂ 10 ਕੋਹ ਲਹਿੰਦੇ ਵਾਲੇ ਪਾਸੇ ਇੱਕ ਆਪਣਾ ਨਗਰ ਆਉਣਾ ਪੱਠੇ ਵਿੰਡਪੁਰ, ਉੱਥੇ ਆਪਣਾ ਬੇਦੀ ਭਾਈਚਾਰਾ ਵਸਦੇ, ਤੂੰ ਉਹਨਾਂ ਸਾਰਿਆਂ ਦਾ ਹਾਲ ਚਾਲ ਪੁੱਛ ਕੇ ਆਉਣਾ ਕਿ ਕੀ ਹਾਲ ਹੈ। ਸੱਤ ਬਣ ਗਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲੇ ਦੇ ਮਰਦਾਨੇ ਸਮੇਤ ਰਾਏ ਭਵਿੰਦ ਤਲਵੰਡੀ ਤੋਂ ਚੱਲੇ। ਚੱਲਦੇ ਚੱਲਦੇ ਘਟ ਘਟ ਕੇ ਜਾਣਨਹਾਰ ਗੁਰੂ ਨਾਨਕ ਦੇਵ ਜਦੋਂ ਪੱਠੇ ਵਿੰਡਪੁਰ ਦੇ ਨਜ਼ਦੀਕ ਪਹੁੰਚੇ ਨਾ, ਕਹਿੰਦੇ ਭਾਈ ਬਾਲਾ ਤੇ ਮਰਦਾਨਾ ਅੱਗੇ ਕਰਤਾਰ ਕੀ ਦਾ ਆਪਾਂ ਨੂੰ ਕਿਸ ਪਾਸੇ ਵੱਲ ਲੈ ਜਾਵੇ, ਆਪਾਂ ਪਿਤਾ ਦਾ ਕਿਹਾ ਹੋਇਆ ਬਚਨ ਪਹਿਲਾਂ ਪੂਰਾ ਕਰ ਚਲੀਏ, ਸਾਰੇ ਬੇਦੀਆਂ ਦਾ ਹਾਲ ਚਾਲ ਪੁੱਛ ਕੇ ਇੱਥੋਂ ਆਪਾਂ ਸੁਲਤਾਨਪੁਰ ਲੋਧੀ ਚਲੇ ਜਾਵਾਂਗੇ। ਇਹ ਵਿਚਾਰ ਕਰਕੇ ਗੁਰੂ ਨਾਨਕ ਦੇਵ ਜੀ ਭਾਈ ਬਾਲੇ ਤੇ ਮਰਦਾਨੇ ਸਮੇਤ ਪੱਠੇ ਵਿੰਡਪੁਰ ਜਾਣ ਕੇ ਬੈਠ ਗਏ। ਜਦੋਂ ਬੇਦੀਆਂ ਨੂੰ ਪਤਾ ਲੱਗਾ ਕਾਲੂ ਦਾ ਪੁੱਤਰ ਨਾਨਕ ਆਇਆ ਏ, ਹੋ ਸਕਦਾ ਉਹਦੀ ਜਾਇਦਾਦ ਸੰਭਾਲਣ ਆਇਆ ਹੋਵੇ, ਪਰ ਆਪਾਂ ਇੱਥੇ ਟਿਕਣ ਨਹੀਂ ਦੇਣਾ, ਇਹਨੂੰ ਹੁਣੇ ਕੱਢ ਦੇਣਾ ਹੈ। ਇਹ ਵਿਚਾਰ ਕਰਕੇ ਆਨ ਬੇਦੀਆਂ ਨੂੰ ਜਬੇ ਨਿਹਾਰੇ ਕਰਤ ਕੁਰਕਤਨ ਬਾਗ ਉਚਾਰੇ। ਉਹਨਾਂ ਆਉਂਦਿਆਂ ਨੇ ਬੇਦੀਆਂ ਨੇ ਗੁਰੂ ਨਾਨਕ ਦੇਵ ਨਾਲ ਝਗੜਾ ਆਰੰਭ ਕਰ ਦਿੱਤਾ। ਬੜੇ ਕੌੜੇ ਬਚਨ ਕੀਤੇ ਗੁਰੂ ਨਾਨਕ ਦੇਵ ਜੀ ਨੂੰ। ਕਹਾਂ ਬੇਦੀਆਂ ਨੇ ਬੰਸਲ ਜਾਣਾ, ਲੇਖ ਫਕੀਰੀ ਕੁਰਹਾ ਚਲਾਣਾ। ਕਹਿੰਦੇ ਨਾਨਕਾ ਤੂੰ ਸਾਡੀ ਕੁਲ ਵਿੱਚ ਜਨਮ ਲੈ ਕੇ ਸਾਡੀ ਕੁਲ ਨੂੰ ਲਾਜ ਲਾਤੀ ਹੈ, ਫਕੀਰੀ ਵੇਸ ਪਾ ਕੇ ਤੂੰ ਕੁਰਾਹ ਚਲਾ ਦਿੱਤਾ ਏ, ਪਰ ਹਮ ਸ਼ਰੀਕ ਤੁਮ ਬਸਣ ਨਾ ਦੈ, ਜਾਓ ਅਬੇ ਨੇ ਪਗੜੇ ਉਠਾਏ ਹੈ। ਕਹਿੰਦੇ ਜਾਂ ਇੱਥੋਂ ਉੱਠ ਕੇ ਅੱਗੇ ਚਲੇ ਜਾਓ, ਨਹੀਂ ਤਾਂ ਤੁਹਾਨੂੰ ਬਾਹੋਂ ਫੜ ਕੇ ਉਠਾਲ ਦਿੱਤਾ ਜਾਵੇਗਾ। ਕਹਿਓ ਗੁਰੂ ਹਮ ਵਾਸ ਨਾ ਕਰੇ, ਕੋਦਨ ਬਸੇ ਆਨ ਥਲ ਫਿਰੇ। ਗੁਰੂ ਨਾਨਕ ਦੇਵ ਜੀ ਕਹਿੰਦੇ ਬੇਦੀ ਪੁਰਸ਼ੋ, ਅਸੀਂ ਇੱਥੇ ਵਾਸਾ ਕਰਨ ਵਾਸਤੇ ਨਹੀਂ ਆਏ, ਅਸੀਂ ਤਾਂ ਕੁਝ ਕੁ ਦਿਨ ਇੱਥੇ ਰਹਿਣਾ ਹੈ ਤਾਂ ਤੁਹਾਡਾ ਸਾਰਿਆਂ ਦਾ ਹਾਲ ਚਾਲ ਪੁੱਛ ਕੇ ਅੱਗੇ ਚਲੇ ਜਾਣਾ ਹੈ। ਜਦੋਂ ਕੁਝ ਕੁ ਦਿਨ ਦੀ ਗੱਲ ਕੀਤੀ ਕਿ ਨਾਹੇ ਸੰਗ ਨਾ ਸੰਗ ਸ਼ਰੀਕੀ ਤਜੀ ਲਾਲਚਾ ਨਾ ਗੰਦੀ ਕੀ, ਕਹਿੰਦੇ ਨਾ ਸਾਡਾ ਕਿਸੇ ਨਾਲ ਕੋਈ ਸੰਗ ਆ, ਨਾ ਕੋਈ ਸਾਡਾ ਕਿਸੇ ਨਾਲ ਸ਼ਰੀਕਾ ਏ, ਨਾ ਸਾਨੂੰ ਇੱਥੋਂ ਦਾ ਲਾਲਚ ਹੈ ਕਿ ਸਾਡੀ ਜ਼ਮੀਨ ਜਾਇਦਾਦ, ਅਸੀਂ ਤਾਂ ਕੁਝ ਕੁ ਦਿਨ ਇੱਥੇ ਰਹਿ ਕੇ ਅੱਗੇ ਚਲੇ ਜਾਵਾਂਗੇ। ਜਦੋਂ ਕੁਝ ਕੁ ਦਿਨ ਦੀ ਗੱਲ ਕੀਤੀ ਤਾਂ ਬੇਦੀ ਬੜੇ ਕ੍ਰੋਧਵਾਨ ਹੋਏ। ਸੁਣ ਬੇਦੀਆਂ ਨੇ ਕੋਪ ਕਰ ਕਹਿਓ, ਏਵ ਤਵ ਦਾਵ ਸਭਨ ਹਮ ਲਇਓ। ਕਹਿੰਦੇ ਨਾਨਕਾ ਇਹ ਤੇਰੇ ਸਾਰੇ ਦਾਅ ਪੇਚ ਅਸੀਂ ਜਾਣਦੇ ਹਾਂ ਕਿ ਜੇ ਤੂੰ ਕਿੰਨੇ ਦਿਨ ਇੱਥੇ ਰਹਿ ਗਿਆ, ਕਿੰਨੇ ਬੇਦੀ ਇਕੱਠੇ ਕਰ ਲਵੇਂਗਾ, ਝਗੜਾ ਕਰਕੇ ਜਗ੍ਹਾ ਦਾ ਮਾਲਕ ਬਣ ਜਾਵੇਂਗਾ, ਫਿਰ ਆਪਦਾ ਪਖੰਡ ਰਚੇਂਗਾ। ਅਸੀਂ ਭਾਵ ਉੱਠੋ ਜਾਓ ਸੁਣ ਵਾਕ ਹਮਾਰੇ, ਨਤ ਬੁੱਝ ਕਹਾਂਗੇ ਤੁਰੰਤ ਉਠਾਰੇ।
ਜਾਂ ਤੇ ਅਬੇ ਉਠਾਵਨ ਕਰੇ ਤਬ ਬਚ ਪਰ ਨਾ ਭਰੋਸਾ ਧਰੇ। ਕਹਿੰਦੇ ਸਾਨੂੰ ਤੇਰੇ ਬਚਨਾਂ ਤੇ ਕੋਈ ਭਰੋਸਾ ਨਹੀਂ ਆ, ਇੱਥੋਂ ਉੱਠ ਕੇ ਅੱਗੇ ਚਲਿਆ ਜਾ। ਕਹਿੰਦੇ ਜੇ ਨਾ ਉੱਠੇਗਾ ਨਾ ਤੇ ਜਿੱਦਾਂ ਸਰੀਕਾਂ ਸਰੀਕਾਂ ਦੇ ਇੱਦਾਂ ਕੱਢਿਆ ਜਾਵੇਂਗਾ, ਸ਼ਾਮਾਂ ਤੱਕ ਤੈਨੂੰ ਦੀਵਾ ਨਹੀਂ ਬਾਲਣ ਦੇਵਾਂਗੇ। ਉਸ ਵੇਲੇ ਗੁਰੂ ਨਾਨਕ ਦੇਵ ਨੇ ਸੰਬੋਧਨ ਕਰਕੇ ਕਿਹਾ, ਬੇਦੀ ਪੁਰਸ਼ੋ, ਇਹ ਜਿਹੜੀ ਪੱਠੇ ਵੰਡਪੁਰ ਪਿੰਡ ਆ, ਤੁਹਾਡੀ ਪੱਕੀ ਵਿਰਾਸਤ? ਕਹਿੰਦੇ ਹਾਂ ਜੀ, ਸਾਡੀ ਪੱਕੀ ਵਿਰਾਸਤ ਹੈ, ਇੱਥੋਂ ਦੇ ਰਹਿਣ ਵਾਲੇ ਅਸੀਂ। ਉਸ ਵੇਲੇ ਗੁਰੂ ਨਾਨਕ ਦੇਵ ਨੇ ਕਿਹਾ, ਤੁਸੀਂ ਕਹਿੰਦੇ ਦੀਵਾ ਨਹੀਂ ਬਾਲਣ ਦੇਣਾ, ਪਰ ਸਮਾਂ ਆਵੇਗਾ, ਹਮਰਾ ਦੀਵਰਾ ਸਦਾ ਰਹਾਏ, ਤੁਮਰਾ ਸਦਨ ਸਾਰ ਮਿਲ ਜਾਏ, ਪੁਰ ਉਜੜੇ ਕਿਤੇ ਕੋਈ ਨਾ ਪਾਵੇ। ਕਹਿੰਦੇ ਪੱਠੇ ਵੰਡ ਇਹੋ ਜਿਹਾ ਉਜੜੇਗਾ ਕਿ ਇਹਦਾ ਨਾਮੋ ਨਿਸ਼ਾਨ ਮਿਟ ਜਾਵੇਗਾ, ਤੁਸੀਂ ਕਿਤੇ ਦੂਰ ਜਾ ਕੇ ਵਸੋਗੇ, ਤੁਹਾਡੀ ਖੋਜ ਨਹੀਂ ਪਵੇਗੀ, ਇੱਥੇ ਸਾਡੀ ਜੋਤ ਸਦਾ ਜਗੇਗੀ। ਇਹ ਬਚਨ ਦੇ ਕੇ ਗੁਰੂ ਨਾਨਕ ਦੇਵ ਜੀ ਇੱਥੋਂ ਭਾਵ ਸੁਲਤਾਨਪੁਰ ਲੋਧੀ ਨੂੰ ਚਲੇ ਗਏ। ਮਰਦਾਨਾ ਕਹਿੰਦਾ, ਮਹਾਰਾਜ, ਪਿਤਾ ਨੇ ਤੇ ਹਾਲ ਚਾਲ ਜਾਣਨ ਵਾਸਤੇ ਭੇਜਿਆ ਸੀ, ਤੁਸੀਂ ਨਗਰ ਨੂੰ ਉਜਾੜਾ ਪਾ ਦਿੱਤਾ ਏ। ਕਹਿੰਦੇ ਮਰਦਾਨਿਆਂ, ਨਗਰ ਉਜਾੜਿਆ ਨਹੀਂ ਹੈ, ਇਹ ਆਪਾਂ ਛੇਵੇਂ ਜਾਮੇ ਵਿੱਚ ਜਾਣ ਕੇ ਵਸਾਵਾਂਗੇ ਤੇ ਇਹ ਜਿਹੜੀ ਆਪਣੀ ਕੋਲ ਜਿੱਥੇ ਜਾਵੇਗੀ ਉੱਥੇ ਵਧੇ ਫੁੱਲੇਗੀ, ਇਹ ਛੇਵੇਂ ਜਾਮੇ 'ਚ ਵਸਾਵਾਂਗੇ। ਇੰਨਾ ਬਚਨ ਕਹਿ ਕੇ ਸੁਲਤਾਨਪੁਰ ਲੋਧੀ ਚਲੇ ਗਏ। ਇੱਥੇ ਵੀ ਬੇਦੀਆਂ ਵਿੱਚ ਇੰਨੀ ਈਰਖਾ ਵੱਧ ਗਈ ਕਿ ਕੋਈ ਮਿਟਾ ਹੀ ਨਾ ਸਕਿਆ। ਲੜ ਲੜ ਭਾਜੇ ਪੁਰ ਕੋ ਸੋਰਾ, ਪਰਿਓ ਥੇ ਤਬ ਕੋਈ ਠੌਰਾ। ਇਹ ਘੁੱਗਵਾਲ ਦਾ ਨਗਰ ਸਾਰਾ ਥੇ ਹੋ ਗਿਆ, ਇੱਥੇ ਕੋਈ ਵੀ ਬੇਦੀ ਰਿਹਾ ਨਹੀਂ। ਸਾਰੇ ਬੇਦੀ ਲੜ ਲੜ ਕੇ ਕਿਤੇ ਦੂਰ ਜਾ ਵਸੇ, ਜਿਨ੍ਹਾਂ ਦੀ ਖੋਜ ਨਹੀਂ ਪਈ ਕਿ ਕਿੱਥੇ ਵਸੇ। ਇਹ ਸਾਰਾ ਪੱਠੇ ਵਿੰਡਪੁਰ ਜਿਹੜਾ ਸੀ ਥੇ ਹੋ ਗਿਆ। ਫਿਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨਗਰ ਚੋਹਲਾ ਸਾਹਿਬ ਨੂੰ ਤਾਰਦੇ ਗੋਇੰਦਵਾਲ ਸਾਹਿਬ ਨੂੰ ਜਾ ਰਹੇ ਸਨ। ਆ ਪਿੰਡ ਦੇ ਬਾਹਰ ਬਾਹਰ ਗੁਰਦੁਆਰਾ ਬਣਿਆ ਰੋੜੀ ਸਾਹਿਬ। ਜਦੋਂ ਤਿੰਨਾਂ ਕੋਹਾਂ ਦੇ ਉੱਪਰ ਗੁਰੂ ਹਰਗੋਬਿੰਦ ਸਾਹਿਬ ਜੀ ਆਏ, ਤੀਨ ਕੋਹ ਜਾਉ ਸਤਿਗੁਰ ਗਏ, ਚੋਹਲੇ ਤੋਂ ਤਿੰਨਾਂ ਕੋਹਾਂ ਦੇ ਉੱਪਰ ਆਏ। ਇੱਕ ਸਥਾਨ ਬਲੋਕਤ ਪਏ, ਇੱਕ ਬੜੀ ਸੋਹਣੀ ਜਗ੍ਹਾ ਵੇਖੀ ਗੁਰੂ ਹਰਗੋਬਿੰਦ ਸਾਹਿਬ ਨੇ। ਤਾਂ ਉੱਤਰ ਤਰੰਗਮ ਬੰਧਨ ਠਾਨੀ, ਉੱਥੇ ਘੋੜੇ ਤੋਂ ਉਤਰੇ, ਉੱਥੇ ਜੋੜਾ ਉਤਾਰਿਆ, ਉੱਥੋਂ ਨਮਸਕਾਰ ਕੀਤੀ ਗੁਰੂ ਹਰਗੋਬਿੰਦ ਸਾਹਿਬ ਨੇ ਗੁਰੂ ਨਾਨਕ ਦੇਵ ਦੀ ਜਗਦੀ ਜੋਤ ਨੂੰ। ਅਰ ਕਰ ਬੰਦਨ ਕੋ ਰਾਵਰ ਬੈਸੇ। ਜਦੋਂ ਉੱਥੇ ਮਹਾਰਾਜ ਬੈਠ ਕੇ ਸਿੱਖਾਂ ਨੇ ਪੁੱਛਿਆ, ਮਹਾਰਾਜ ਅੱਗੇ ਦਾ ਥੇਹ ਨਜ਼ਰ ਆ ਰਿਹਾ, ਤੁਸੀਂ ਥੇਹ ਨੂੰ ਕਿਉਂ ਨਮਸਕਾਰ ਕੀਤੀ, ਸਾਨੂੰ ਦੱਸੋ ਜਗ੍ਹਾ ਕਿਹੜੀ ਹੈ। ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਭਾਈ ਅਸੀਂ ਥੇਹ ਨੂੰ ਨਮਸਕਾਰ ਨਹੀਂ ਕੀਤੀ, ਅਸੀਂ ਤਾਂ ਗੁਰੂ ਨਾਨਕ ਦੇਵ ਦੀ ਜਗਦੀ ਜੋਤ ਨੂੰ ਨਮਸਕਾਰ ਕੀਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। 350 ਕਦਮ ਤੋਂ ਨੰਗੇ ਪੈਰੀ ਪਰਿਵਾਰ ਸਮੇਤ ਸੰਗਤ ਸਮੇਤ ਇੱਥੇ ਆਏ, ਛੋੜੀ ਜਾਗਰ ਬਣਾਈ। ਕਹਿੰਦੇ ਹੁਣ ਇਹ ਨਗਰ ਵਧੂ ਫੁੱਲੂਗਾ, ਇਹਦਾ ਨਾਮ ਡੇਰਾ ਸਾਹਿਬ ਨਾਂ ਰੱਖਿਆ। ਕਿ ਡੇਰਾ ਕਹਿ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਬੈਠੇ, ਡੇਰਾ ਕਰਕੇ ਗੁਰੂ ਨਾਨਕ ਦੇਵ ਜੀ ਬੈਠੇ, ਡੇਰਾ ਸਾਹਿਬ ਨਾਮ ਇਹਦਾ ਪ੍ਰਚਲਿਤ ਹੋਇਆ।
ਬੈਕ ਸਾਈਡ ਤੇ ਖੂਹ ਆ, ਜਿਹੜਾ ਬਾਬੇ ਮਹਿਤੇ ਕਾਲੂ ਦੀ ਜਨਮ ਦੀ ਖੁਸ਼ੀ ਵਿੱਚ ਬਾਬੇ ਸੇਵਾ ਰਾਮ ਨੇ ਲਵਾਇਆ ਸੀ ਗਰੀਬਾਂ ਦੇ ਜਲ ਛਕਣ ਵਾਸਤੇ। ਕਹਿੰਦੇ ਇਹ ਸਾਡੇ ਵੱਡਿਆਂ ਵਡੇਰਿਆਂ ਦਾ ਖੂਹ ਸਾਹਿਬ ਜਿਹੜਾ ਨਾ, ਸਮਾਂ ਪਾ ਕੇ ਬੌਲੀ ਤਿਆਰ ਹੋਵੇਗੀ, ਇੱਥੇ ਨਿੱਕੀਆਂ ਮੋਟੀਆਂ ਬਿਮਾਰੀਆਂ ਕਰੇ ਜਾ ਕਰਨਗੀਆਂ ਤੇ ਕੋਹੜੇ ਵੀ ਰਾਜੀ ਹੋਣਗੇ। ਇਹ ਵਰਦਾਨ ਦੇ ਕੇ ਇੱਥੋਂ ਫਿਰ ਥੋੜ੍ਹੀ ਜਾਗਰ ਬਣਾ ਕੇ ਨਗਰ ਨੂੰ ਵਧਣ ਫੁੱਲਣ ਦਾ ਵਰ ਦੇ ਕੇ ਆਪ ਗੋਇੰਦਵਾਲ ਸਾਹਿਬ ਨੂੰ ਚਲੇ ਗਏ। ਉਸ ਤੋਂ ਬਾਅਦ ਬਾਬਾ ਭਾਨ ਸਿੰਘ ਜੀ ਜਾਮਾਰਾ ਵਾਲਿਆਂ ਨੇ ਥੋੜ੍ਹੀ ਜਿਹੀ ਵੱਡੀ ਜਾਗਰ ਬਣਾਈ। ਫਿਰ ਬਾਬਾ ਗੁਰਮੁਖ ਸਿੰਘ ਪਟਿਆਲੇ ਵਾਲਿਆਂ ਨੇ ਪਹਿਲਾ ਟੱਪ ਆਣ ਕੇ ਸਰੋਵਰ ਦੇ ਵਿੱਚ ਇੱਥੇ ਲਾਇਆ ਕਾਰ ਸੇਵਾ ਦਾ। ਬਾਬੇ ਬੀਰ ਮਦਾਸ ਨੇ ਕਿਹਾ ਵੀ ਗੁਰਮੁਖਾ ਤੇਰਾ ਨਾਮ ਗੁਰਮੁਖ ਹੈ ਤੇ ਜਿਹੜਾ ਪਿੰਡ ਹੈ ਨਾ ਡੇਰਾ ਸਾਹਿਬ, ਉਹਦੇ ਚੜ੍ਹਦੇ ਪਾਸੇ ਅਮਰ ਦੀ ਇੱਕ ਛਪੜੀ ਜਿਹੜੀ ਆ ਵੀ ਅਮਰ ਦਾ ਕੁੰਡ ਆ, ਉਹਨੂੰ ਸਰੋਵਰ ਦੇ ਰੂਪ ਵਿੱਚ ਤਿਆਰ ਕਰ ਗਿਆ। ਉਹ ਫਿਰ ਬਾਬੇ ਗੁਰਮੁਖ ਨੇ ਸੇਵਾ ਸਰੋਵਰ ਦੀ ਪਹਿਲਾ ਟੱਪ ਇੱਥੇ ਲਾਇਆ। ਇੱਥੋਂ ਮੁੜ ਕੇ ਸਾਰੇ ਵਰਲਡ 'ਚ ਸੇਵਾ ਚੱਲੀ। ਫਿਰ ਇੱਥੇ ਬਾਬਾ ਦੀਵਾਨ ਸਿੰਘ ਜੀ, ਖਜਾਨ ਸਿੰਘ ਜਿਹੜੇ ਕੋਟੇ ਨਾ ਗਰਕ ਹੋਇਆ ਕੋਟਾ ਤੇ 8 ਦਿਨ ਮਲਬੇ ਥੱਲੇ ਦੱਬੇ ਰਹੇ। ਤੇ ਮਾਤਾ ਕਹਿਣ ਲੱਗੀ, ਮਹਾਰਾਜ ਜੇ ਬਚ ਗਿਆ ਤਾਂ ਦੋਵੇਂ ਪੁੱਤਰ ਤੁਹਾਡੇ ਪੱਕੇ ਚੜ੍ਹਾਤੇ। ਕਹਿੰਦੇ ਮਾਤਾ ਬਚਨ ਪੱਕਾ ਹੈ ਕੱਚਾ? ਆਂਦੀ ਮਹਾਰਾਜ ਪੱਕਾ। ਅੱਠਾਂ ਦਿਨਾਂ ਬਾਅਦ ਐਂ ਸਹੀ ਸਲਾਮਤ ਥੱਲੇ ਨਿਕਲ ਆਏ। ਉਹਨਾਂ ਨੇ ਫਿਰ ਆਹ ਗੁਰਦੁਆਰਾ ਸਾਹਿਬ ਦੀ ਨਾਲ ਸੇਵਾ ਕਰਾਈ। ਇੱਥੋਂ ਜਥੇਦਾਰੀ ਉਹਨਾਂ ਨੂੰ ਮਿਲੀ, ਬਾਬੇ ਦੀਵਾਨ ਸਿੰਘ ਨੂੰ, ਖਜ਼ਾਨ ਸਿੰਘ ਨੂੰ। ਬਾਬਾ ਜੀਵਨ ਸਿੰਘ ਬਦਮਾਸ਼ ਸੀ, ਉਹਨੇ ਵੀ ਇੱਥੇ ਸੇਵਾ ਕੀਤੀ, ਉਹ ਵੀ ਸੰਤ ਬਣਿਆ ਜਿਨ੍ਹਾਂ ਨੇ ਇੱਥੇ ਤਰਨ ਤਾਰਨ ਸੇਵਾ ਲਾਈ। ਬਾਬਾ ਖੜਕ ਸਿੰਘ ਸੀ 10 ਨੰਬਰ ਦੇ ਵਿੱਚ, ਉਹ ਵੀ ਇੱਥੇ ਆਇਆ ਤੇ ਮਹਾਰਾਜ ਕਹਿੰਦੇ ਵੀ ਹੈ ਤਾਂ ਲਾ ਲਿਆ ਪਰ ਗੋਹੇ ਡਿੱਗਾ ਨੂੰ ਕੱਢ ਕੇ ਲਿਆ ਝੰਡਾ ਆਇਆ। ਜਦੋਂ ਗਿਆ ਤਾਂ ਕਹਿੰਦਾ ਮੈਂ ਤਾਂ ਮਹਾਰਾਜ 10 ਨੰਬਰ ਦਾ ਬਦਮਾਸ਼ ਆ। ਕਹਿੰਦੇ ਕੋਈ ਨਹੀਂ, ਬਦਮਾਸ਼ ਤੋਂ ਹੀ ਸਾਧ ਬਣਦੇ ਸਾਰੇ। ਫਿਰ ਬਾਬੇ ਖੜਕ ਸਿੰਘ ਨੇ ਵੀ ਇੱਥੇ ਸੇਵਾ ਕੀਤੀ ਤੇ ਉਹ ਵੀ ਸੰਤ ਬਣੇ। ਸਾਰੇ ਸੰਤ ਇੱਥੋਂ ਵੀ ਜਥੇਦਾਰੀਆਂ ਲੈ ਕੇ ਸਾਰੇ ਵਰਲਡ ਸੇਵਾ ਇੱਥੋਂ ਆਰੰਭ ਹੋਈ। ਇਸ ਕਰਕੇ ਸੇਵਾ ਦਾ ਕੇਂਦਰ ਆ, ਸਿੱਖੀ ਦਾ ਤਰਫ ਪ੍ਰਚਲਿਤ ਹੋਇਆ, ਮਹਾਨ ਤਖਤ ਹੈ। ਇੱਥੇ ਕੈਂਸਰਾਂ ਵਰਗੀਆਂ ਬਿਮਾਰੀਆਂ ਤੋਂ ਕਈ ਰਾਜੀ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਸੰਗਤ ਆਉਣ ਦਾ ਬਹੁਤ ਬਹੁਤ ਧੰਨਵਾਦ। ਹੁਣ ਮੌਜੂਦਾ ਸਮੇਂ 'ਤੇ ਬਾਬਾ ਲੱਖਾ ਸਿੰਘ ਜੀ ਤੇ ਬਾਬਾ ਬਲਵਿੰਦਰ ਸਿੰਘ ਜੀ ਕੋਟੇ ਵਾਲੀ ਸੇਵਾ ਕਰਵਾ ਰਹੇ ਆ। ਬਾਬਾ ਕੁਲਵਿੰਦਰ ਸਿੰਘ ਜੀ ਮੁੱਖ ਸੇਵਾਦਾਰ ਇੱਥੋਂ ਦੇ ਜਿਹੜੇ ਲੰਗਰ ਦੀ ਸੇਵਾ ਕਰਵਾ ਰਹੇ, ਦਿਨ ਰਾਤ ਸੇਵਾ ਕਰਾਉਂਦੇ ਆ। 24 ਘੰਟੇ ਲੰਗਰ ਚੱਲਦਾ, ਰਿਹਾਇਸ਼ ਦਾ ਐਂ ਪ੍ਰਬੰਧ ਵਾ ਤੇ ਮਹਾਂਪੁਰਸ਼ ਬੜੇ ਸੁਚੱਜੇ ਢੰਗ ਨਾਲ ਸੇਵਾ ਚਲਾ ਰਹੇ ਆ। ਹੁਣ ਲੰਗਰ ਦਾ ਟੱਪ ਪਿਛਲੇ ਪਾਸੇ ਲਾਉਣ ਲੱਗੇ, ਬਹੁਤ ਵੱਡਾ ਵਿਸ਼ਾਲ ਲੰਗਰ ਬਣਾਉਣ ਲੱਗੇ ਆ। ਆਹ ਦੀਵਾਨ ਵਾਲੇ ਕਿੱਲੇ ਦੇ ਪਾਇਆ ਲੈਂਟਰ ਦੇ 1.75 ਸਾਲਾਂ ਦੇ ਵਿੱਚ ਨੇਪਰੇ ਚਾੜ੍ਹ। ਮੌਜੂਦਾ ਸਮੇਂ 'ਚ ਬਾਬਾ ਲੱਖਾ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਕਰਾਉਂਦੇ ਸੇਵਾ। ਤੁਹਾਡੀ ਸੰਗਤ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੇ, ਯਾਤਰਾ ਸਫਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।